ਤੁਹਾਡਾ ਨਾਮ ਕੀ ਹੈ?
ਸੁਖਬੀਰ ਕੌਰ।
ਜਿਹੜਾ ਲੜਕਾ ਵਿਦੇਸ਼ ਗਿਆ ਸੀਗਾ, ਕਿੱਧਰ ਗਿਆ ਸੀਗਾ?
ਉਹ ਵੀਜ਼ਾ ਕਰੇਸ਼ੀਆ ਦਾ ਲੱਗਾ ਹੀ ਗਿਆ, ਪੁਰਤਗਾਲ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਸੀ।
ਤੇ ਡੈਥ ਕਿੱਦਾਂ ਹੋਈ ਹੈ?
ਉੱਥੇ ਜਾ ਕੇ ਰਸਤੇ 'ਚ ਕੋ ਢਿੱਲਾ ਹੋਇਆ, ਉੱਥੇ ਜਾ ਕੇ ਬੁਖਾਰ ਬਿਮਾਰ ਹੀ ਹੋਇਆ, ਬੁਖਾਰ ਹੀ ਚੜਿਆ ਸੀ, ਉੱਥੋਂ ਇਨਫੈਕਸ਼ਨ ਹੋ ਗਈ ਉਹਨੂੰ।
ਤੇ ਉਹ ਡਾਕਟਰੀ ਇਲਾਜ ਵਗੈਰਾ ਉਧਰ ਚੱਲਿਆ?
ਡਾਕਟਰੀ ਇਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ, ਤੇ ਉਹਦੇ ਭਾਜੀ ਨੇ ਹੀ ਉਹਨੂੰ ਦਵਾਈ ਦਵਾਈ ਲਿਆਉਂਦਾ ਸੀ। ਹਾਂ, ਆਂਦਾ ਨਹੀਂ ਡਾਕਟਰ ਕੋਲ ਨਹੀਂ ਮੈਂ ਜਾਣਾ, ਮੈਨੂੰ ਕੋ ਝੋਲਣਗੇ।
ਤੇ ਵੀਰ ਵਿਆਹਿਆ ਸੀ ਜਾਂ ਕੁਆਰਾ?
ਹਾਂ, ਵਿਆਹਿਆ ਸੀ, ਦੋ ਬੱਚੇ ਉਹਦੇ, ਇੱਕ ਬੇਟੀ ਆ, ਇੱਕ ਬੇਟਾ ਆ। ਹਾਏ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨਦੀਪ ਕੌਰ।
ਜਿਹੜੇ ਵੀਰ ਜੀ ਦੀ ਬਾਹਰ ਵਿਦੇਸ਼ ਦੇ ਵਿੱਚ ਡੈਥ ਹੋਈ, ਕੀ ਲੱਗਦੀ ਸੀ ਤੁਹਾਡੇ?
ਮੇਰੇ ਘਰ ਵਾਲਾ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਕੀ ਗੱਲ ਹੋਈ ਹੈ?
ਉਹ ਭਾਜੀ 2 ਤਰੀਕ ਨੂੰ ਘਰੋਂ ਹੱਸਦੇ ਖੇਡਦੇ ਗਏ, ਰਾਤ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਉੱਥੇ ਜਾ ਕੇ ਜਿੱਦਣ ਦੇ ਗਿਆ ਉਦਣ ਦੇ ਬਿਮਾਰ ਸੀ। ਕੱਲ੍ਹ ਉਹ ਪੂਰੇ ਹੋ ਗਏ, ਅਟੈਕ ਹੀ ਹੋ ਗਿਆ।
ਕਿੰਨੀ ਕੁ ਉਮਰ ਸੀ ਵੀਰ ਦੀ?
ਉਹਨਾਂ ਦੀ 32 ਸਾਲ ਸੀ।
ਕੋਈ ਪਤਾ ਲੱਗਾ ਵੀ ਕੀ ਕਾਰਨ ਰਿਹਾ ਹੈ ਮੌਤ ਦਾ?
ਕੁਛ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ। ਜਿਸ ਦਿਨ ਦੇ ਗਿਆ ਉਸ ਦਿਨ ਦੇ ਜਾ ਕੇ ਮੰਜੇ ਤੇ ਪੈ ਗਏ। ਕੁਛ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ।
ਤੇ ਉਹਨੂੰ ਬਾਡੀ ਨੂੰ ਪੰਜਾਬ ਲਿਆਉਣ ਲਈ ਕੁਛ ਕੀਤਾ ਜਾ ਰਿਹਾ ਜਾਂ?
ਹਾਂਜੀ, ਪੂਰੇ ਯਤਨ ਕੀਤੇ ਜਾ ਰਹੇ ਕਿ ਬੋਡੀ ਵਾਪਸ ਆਵੇ ਸਾਡੇ ਕੋਲ, ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ। ਅਸੀਂ ਆਖਰੀ ਵਾਰੀ ਉਹ ਵੇਖਣਾ ਚਾਹੁੰਦੇ, ਵਾਪਸ ਆਉਣੀ ਚਾਹੀਦੀ।
ਕੀ ਨਾਮ ਹੈ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ।
ਪਿੰਡ ਕਿਹੜਾ ਵੀਰ ਜੀ?
ਭਿੱਖੀਵਿੰਡ।
ਇੱਕ ਜਿਹੜਾ ਨੌਜਵਾਨ ਭਿੱਖੀਵਿੰਡ ਤੋਂ ਵਿਦੇਸ਼ ਗਿਆ ਸੀ, ਜਿਹਦੀ ਡੈਥ ਹੋਈ, ਕੀ ਲੱਗਦਾ ਸੀ ਤੁਹਾਡਾ?
ਮੇਰੇ ਚਾਚੇ ਦਾ ਬੇਟਾ ਹੈ, ਭਰਾ ਲੱਗਦਾ ਮੇਰਾ।
ਕੀ ਗੱਲ ਹੋਈ ਸਾਰੀ?
ਬਸ 20 ਕੁ ਦਿਨ ਹੋਏ ਜੇ ਗਏ, 2 ਤਰੀਕ ਨੂੰ ਉੱਥੋਂ ਗਿਆ ਆ ਔਰ ਜਾ ਕੇ ਉੱਥੇ ਬਸ ਬਿਮਾਰ ਹੋ ਗਿਆ, ਮੁੜ ਕੇ ਪਤਾ ਨਹੀਂ ਇਨਫੈਕਸ਼ਨ ਹੋ ਗਈ, ਕੀ ਗੱਲ ਬਣੀ, ਕੋਈ ਪਤਾ ਹੀ ਨਹੀਂ ਲੱਗਾ। ਕੱਲ੍ਹ ਅਚਾਨਚੱਕ ਹੀ ਫਿਰ ਮੌਤ ਹੋ ਗਈ ਉਹਦੀ।
ਕੱਲ ਕਿੰਨੇ ਕੁ ਵਜੇ ਦੀ ਗੱਲ ਹੈ?
ਕੱਲ੍ਹ ਇੱਧਰ ਦੇ 12 ਕੁ ਵਜੇ ਦੀ ਗੱਲ ਹੈ, ਉੱਧਰ ਦੇ ਸਵੇਰ ਦਾ ਟਾਈਮ ਸੀ।
ਵੀਰ ਵਿਆਹਿਆ ਹੈ?
ਹਾਂਜੀ, ਵਿਆਹਿਆ, ਬੱਚੇ ਆ ਦੋ ਛੋਟੇ, ਬੇਟੀ ਤੇ ਬੇਟਾ ਹੈ।
ਪਰਿਵਾਰ ਫਿਰ ਵੀਰ ਦੇ ਸਿਰ ਤੇ ਹੀ ਚੱਲਦਾ ਸੀ?
ਵੀਰ ਵੀ ਇੱਥੇ ਤੇ ਅਜੇ ਕੋਈ ਕੰਮ ਨਹੀਂ ਸੀ, ਵਿਚਾਰਾ ਵਿਹਲਾ ਹੀ ਸੀ।
ਕੀ ਮੰਗ ਕਰਦੇ?
ਇਹਦੇ ਪਾਪਾ ਜੀ ਦੀ ਵੀ ਛੋਟਾ ਬਚਪਨ 'ਚ ਹੀ ਇਹਦੇ ਦੀ ਡੈਥ ਹੋ ਗਈ। ਮੰਗ ਤੇ ਹੁਣ ਇਹੋ ਹੀ ਆ, ਅਗਾਂਹ ਬੱਚੇ ਜਵਾਨ ਹੋਣ, ਕੋਈ ਨਾ ਕੋਈ ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਕੋਈ ਨੌਕਰੀ, ਕੋਈ ਤਰਸ ਕੀਤਾ ਜਾਵੇ ਪਰਿਵਾਰ ਦੇ।
ਤੇ ਕੋਈ ਵੀਰ ਜੀ, ਜਿਹੜੀ ਬਾਡੀ ਆ ਉਹ ਵਿਦੇਸ਼ ਦੇ ਵਿੱਚ ਹੀ ਆ ਜੇ ਵੀਰ ਦੀ?
ਅਜੇ ਵਿਦੇਸ਼ ਦੇ ਵਿੱਚ ਹੀ ਆ।
ਤੇ ਉਹਨੂੰ ਲਿਆਉਣ ਲਈ ਕੋਈ ਯਤਨ ਕੀਤੇ ਜਾ ਰਹੇ?
ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਕੀ ਸਰਕਾਰ ਵੱਲੋਂ ਮੰਗ ਹੈ ਜੇ ਕੋਈ ਹੈਲਪ ਕੀਤੀ ਜਾਵੇ।